ਤੇ ਸੰਗਤਾਂ ਸਭ ਜਾਣਦੀਆਂ ਹਨ ਕਿ ਜੋ ਸਾਲਾਨਾ ਗੁਰਮਤਿ ਸਮਾਗਮ ਹੁੰਦੇ ਹਨ ਇੱਥੇ, ਉਹ 7 ਤਰੀਕ ਨੂੰ, 7 ਸਤੰਬਰ ਨੂੰ ਮਹਾਂ ਸੰਪਟ ਪਾਠ ਜਿਹੜੇ ਸ਼ਾਮ ਨੂੰ ਆਰੰਭ ਹੋਣੇ ਹਨ। 27 ਤਰੀਕ ਨੂੰ ਭੋਗ ਪੈਣਗੇ। 26, 27 ਤੇ 28 ਦਿਨ ਦਾ ਗੁਰਮਤਿ ਸਮਾਗਮ ਹੈ। 26 ਸਤੰਬਰ, 27 ਸਤੰਬਰ ਤੇ 28 ਸਤੰਬਰ ਦਾ 3 ਦਿਨ ਦਾ ਗੁਰਮਤਿ ਸਮਾਗਮ ਹੈ ਤੇ 7 ਤਰੀਕ ਤੋਂ ਮਹਾਂ ਸੰਪਟ ਪਾਠ ਆਰੰਭ ਹੋਣੇ ਹਨ ਤੇ ਰੋਜ਼ਾਨਾ ਹੀ ਰਾਤ ਨੂੰ ਦੀਵਾਨ ਸਜਣਗੇ। 10-11 ਵਜੇ ਤੱਕ ਰੋਜ਼ਾਨਾ ਹੀ ਇੱਥੇ ਦੀਵਾਨ ਸਜਣਗੇ, ਰੈਣ ਸਬਾਈ ਕੀਰਤਨ ਹੋਵੇਗਾ ਤੇ ਸਾਰੇ ਆ ਕੇ ਪੂਰਾ ਮਹੀਨਾ ਲਾਹਾ ਪ੍ਰਾਪਤ ਕਰਿਓ। ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਜੀ ਦੇ ਪਾਠ ਸੰਗਤਾਂ ਮਿਲ ਕੇ ਕਰਦੀਆਂ ਹਨ, ਦੂਰੋਂ ਨੇੜਿਓਂ ਚੱਲ ਕੇ ਆ ਕੇ ਉਹ ਸੁਖਮਨੀ ਸਾਹਿਬ ਦੇ ਪਾਠਾਂ ਦੇ ਵਿੱਚ ਹਾਜ਼ਰੀਆਂ ਭਰਿਆ ਕਰੋ ਤੇ ਰਾਤ ਦੇ ਰੈਣ ਸਬਾਈ ਕੀਰਤਨ ਦੇ ਵਿੱਚ ਦੂਰੋਂ ਨੇੜਿਓਂ ਚੱਲ ਕੇ ਆਪਣੀਆਂ ਸਵਾਰੀਆਂ ਤੇ ਲਿਆ ਕੇ ਸੰਗਤਾਂ ਨੂੰ ਜਿੰਨਾ ਵੀ ਆਪਾਂ ਸਤਸੰਗ ਕਰਾਵਾਂਗੇ, ਉਹਦਾ ਲਾਹਾ ਆਪਾਂ ਨੂੰ ਮਿਲੇਗਾ। ਜਿਹੜੇ ਸਤਿਗੁਰੂ ਕਹਿੰਦੇ ਹਨ ਕਿ ਜੋੜਨ ਜਿੰਨਾ ਪੁੰਨ ਨਹੀਂ ਤੇ ਤੋੜਨ ਜਿੰਨਾ ਪਾਪ ਨਹੀਂ। ਜਿੰਨਾ ਨੂੰ ਜੋੜ ਲਵਾਂਗੇ ਆਪਾਂ, ਜੋੜ ਦੇਵਾਂਗੇ, ਉਹਨਾਂ ਦਾ ਜਿੰਨਾ ਵੀ ਜੀਵਨ ਸਫਲਾ ਹੋਵੇਗਾ, ਉਹ ਜਿਹੜਾ ਲਾਹਾ ਪ੍ਰਾਪਤ ਕਰਨਗੇ ਉਹਦੇ ਵਿੱਚੋਂ ਚਵਾਨੀ ਭਰ ਤੁਹਾਨੂੰ ਵੀ ਮਿਲੇਗਾ, ਕਿਉਂਕਿ ਤੁਸੀਂ ਉਹਨਾਂ ਨੂੰ ਸਤਸੰਗ ਦੇ ਵਿੱਚ ਲਿਆਂਦਾ। ਇਸ ਕਰਕੇ ਜਿੰਨਾ ਵੀ ਹੈ ਜੋੜਨਾ ਹੈ, ਜੋੜ ਕੇ ਪ੍ਰੇਰ ਕੇ ਦੂਸਰਿਆਂ ਨੂੰ ਵੀ ਨਾਲ ਸਤਸੰਗ ਦੇ ਵਿੱਚ ਲਿਆਉਣਾ ਹੈ। ਮਹਾਨ ਜਪ ਤਪ ਹੁੰਦਾ ਹੈ ਇਹ ਕੁੰਭ ਦੇ ਮੇਲੇ ਵਾਂਗੂ, ਜਿਵੇਂ ਸਾਲ ਬਾਅਦ 13 ਸਾਲ ਬਾਅਦ ਉਹਨਾਂ ਦਾ ਆਉਂਦਾ ਹੈ ਕੁੰਭ ਦਾ ਮੇਲਾ, ਤੇ ਇਹ ਆਪਣਾ ਜਿਹੜਾ ਕੁੰਭ ਦਾ ਜਪ ਤਪ ਦਾ ਕੁੰਭ ਹੈ ਤੇ ਮਹਾਂਪੁਰਸ਼ਾਂ ਦੀ ਕਿਰਪਾ ਦੇ ਸਦਕਾ ਹੀ ਇਹ ਮਹਾਂ ਸੰਪਟ ਪਾਠ ਤੇ ਇਹ ਜਪ ਤਪ ਦੇ ਕੁੰਭ ਰਚਾਏ ਜਾਂਦੇ ਹਨ। ਜੇ ਪੂਰਨ ਮਹਾਂਪੁਰਖਾਂ ਦਾ ਹੱਥ ਨਾ ਹੋਵੇ, ਇਹ ਜਿਹੜੇ ਜਪ ਤਪ ਕਰਵਾਏ ਨਹੀਂ ਜਾਂਦੇ, ਮਹਾਂ ਸੰਪਟ ਪਾਠ ਕਰਵਾਏ ਨਹੀਂ ਜਾਂਦੇ, ਵਿਘਨ ਪੈ ਜਾਂਦੇ ਵਿੱਚ। ਇਸ ਕਰਕੇ ਮਹਾਂਪੁਰਸ਼ਾਂ ਦੀ ਕਿਰਪਾ ਦੇ ਸਦਕਾ ਆਪਾਂ ਨੂੰ ਇਹ ਜਪ ਤਪ ਦਾ ਕੁੰਭ ਸਮਾਗਮ ਪ੍ਰਾਪਤ ਹੁੰਦਾ ਸਾਲ ਬਾਅਦ, ਤੇ ਇਹਦਾ ਪੂਰਾ ਪੂਰਾ ਲਾਹਾ ਲਿਆ ਕਰੋ। ਜਿਹੜੇ ਅੰਦਰ ਰਹਿ ਕੇ ਜਪ ਤਪ ਕਰ ਸਕਦੇ, ਸੇਵਾ ਕੋਈ ਵੀ ਸੰਭਾਲ ਸਕਦੇ, ਉਹ ਆਪਣੇ ਨਾਮ ਲਿਖਵਾ ਦੇਣ। ਜਪਜੀ ਸਾਹਿਬ, ਸੁਖਮਨੀ ਸਾਹਿਬ ਦੇ ਜਿਹੜੇ ਡਿਊਟੀਆਂ ਦੇ ਸਕਦੇ ਹਨ, ਪਾਠ ਕਰ ਸਕਦੇ ਹਨ, ਉਹ ਆਪਣੇ ਨਾਮ ਲਿਖਵਾ ਦੇਣ। 21 ਦਿਨ ਅੰਦਰ ਹੀ ਰਹਿਣਾ ਹੈ ਤੇ ਬੜੇ ਨੇਮ ਦੇ ਨਾਲ, ਮਰਿਆਦਾ ਦੇ ਨਾਲ।
ਦੁਨੀਆਦਾਰੀ ਨਾਲੋਂ ਨਾਤਾ ਤੋੜ ਕੇ ਤੇ ਗੁਰੂ ਦੇ ਨਾਲ ਹੀ ਨਾਤਾ ਜੋੜਨਾ ਹੈ, ਸਿਮਰਨ ਹੀ ਕਰਨਾ ਹੈ, ਕੇਵਲ ਭਗਤੀ ਕਰਨੀ ਹੈ। ਤੇ ਇਹ ਜਪ ਤਪ ਜਿਸ ਇਲਾਕੇ ਦੇ ਵਿੱਚ ਹੋ ਜਾਂਦਾ ਹੈ ਤੇ ਰਹਿਮਤਾਂ ਵਰਤਦੀਆਂ ਹਨ, ਵੱਡੇ ਵੱਡੇ ਸੰਕਟ ਟਲ ਜਾਂਦੇ ਹਨ। ਤੇ ਮਹਾਂਪੁਰਸ਼ ਸੰਤ ਬਾਬਾ ਸੁਖਦੇਵ ਸਿੰਘ ਜੀ ਡੇਰਾ ਰੂੰਮੀ ਭੁੱਚੋ ਕਲਾਂ ਵਾਲੇ, ਜਿਨ੍ਹਾਂ ਨੇ ਇਹ ਅਸਥਾਨ ਨੀਂਹ ਪੱਥਰ ਇੱਥੇ ਰੱਖਿਆ ਤੇ ਹਰ ਸਾਲ ਆਉਂਦੇ ਹਨ ਤੇ ਕਿਰਪਾ ਕਰਦੇ ਹਨ। ਥਾਂ ਥਾਂ ਤੇ, ਜਗ੍ਹਾ ਜਗ੍ਹਾ ਤੇ ਮਹਾਂ ਸੰਪਟ ਪਾਠ ਆਰੰਭ ਕਰਵਾ ਰਹੇ ਹਨ। ਚਾਰ ਪੰਜ ਮਹਾਂ ਸੰਪਟ ਪਾਠ ਆਰੰਭ ਹੋ ਚੁੱਕੇ ਹਨ, ਹੋਰ ਵੀ ਆਰੰਭ ਕਰਵਾ ਰਹੇ ਹਨ। ਇੱਥੇ ਨਹੀਂ, ਫੋਰਨ ਕੰਟਰੀਆਂ ਦੇ ਵਿੱਚ ਵੀ ਜਾ ਕੇ ਮਹਾਂ ਸੰਪਟ ਪਾਠ ਕਰਵਾਉਂਦੇ ਹਨ। ਤੇ ਇਹ ਕਿਹਦੇ ਵਾਸਤੇ? ਕਿ ਦੁਨੀਆ ਦੇ ਭਲੇ ਵਾਸਤੇ, ਕਿਉਂਕਿ ਆਉਣ ਵਾਲਾ ਸਮਾਂ ਉਹਨਾਂ ਨੂੰ ਦਿਖਦਾ ਹੈ, ਸਾਨੂੰ ਨਹੀਂ ਦਿਖਦਾ, ਸਾਡੀ ਅੱਖਾਂ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ ਹੈ, ਕਿੰਨਾ ਭਿਆਨਕ ਸਮਾਂ ਹੈ। ਇਹ ਮਹਾਂਪੁਰਸ਼ਾਂ ਨੂੰ ਦਿਖਦਾ ਹੈ। ਇਸ ਕਰਕੇ ਉਹ ਜਪ ਤਪ ਕਰਵਾ ਕੇ ਉਹ ਸਮਾਂ ਟਾਲਦੇ ਹਨ। ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਹੈ, ਉਹ ਉਪਰਾਲਾ ਕਰਕੇ ਸੰਗਤਾਂ ਤੋਂ ਇਹ ਜਪ ਤਪ ਕਰਵਾਉਂਦੇ ਹਨ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਹਾਜ਼ਰੀਆਂ ਭਰ ਸਕਦੇ ਇੱਥੇ ਰਹਿ ਕੇ, ਉਹ ਵੀ ਆਪਣੇ ਨਾਮ ਨੋਟ ਕਰਵਾ ਦੇਣ ਤੇ ਰੋਜ਼ਾਨਾ ਹੀ ਰੈਣ ਸਬਾਈ ਕੀਰਤਨ ਹੋਣਗੇ, ਉਹਦੇ ਵਿੱਚ ਸਵਾਰੀਆਂ ਦੇ ਨਾਲ ਸੰਗਤਾਂ ਨੂੰ ਲਿਆ ਕੇ ਸੇਵਾ ਕਰੋ। ਜੋ ਵੀ ਇੱਥੇ ਲੰਗਰਾਂ ਦੇ ਵਿੱਚ ਸੇਵਾ ਹੁੰਦੀ ਹੈ, ਉਹ ਸੇਵਾ ਕਰੋ। ਜਪ ਤਪ ਦੇ ਵਿੱਚ ਜਿੰਨਾ ਵੀ ਵੱਧ ਚੜ੍ਹ ਕੇ ਆਪਾਂ ਹਿੱਸਾ ਪਾ ਸਕਦੇ ਹਾਂ, ਉਹ ਪਾਓ। ਇਹ ਸਾਰਿਆਂ ਨੂੰ ਬੇਨਤੀ ਹੈ। ਇਤਨੀਆਂ ਕੁ ਬੇਨਤੀਆਂ ਦਾਸ ਵੱਲੋਂ ਪ੍ਰਵਾਨ ਕਰਨੀਆਂ।